Welcome to Punjabi Hindi class. ਪਿਛਲੀ ਵੀਡੀਓ ਦੇ ਵਿੱਚ sihari ਬਿਹਾਰੀ ਬਾਰੇ ਅਸੀਂ ਗੱਲ ਕਰ ਚੁੱਕੇ ਹਾਂ। sihari ਨੂੰ ਸਮਝਣ ਦੀ ਹੋਰ ਲੋੜ ਆ। ਬਿਹਾਰੀ ਦੀ ਤਾਂ ਇੱਕੋ ਹੀ ਸਾਊਂਡ ਦੇਣੀ ਆ, ਜਿਹੜੇ ਅੱਖਰ ਨਾਲ ਲੱਗ ਗਈ, ਈ ਦੀ ਸਾਊਂਡ ਆਉਂਦੀ ਆ, ਉਹਨੇ ਉਸੇ ਅੱਖਰ ਨਾਲ ਲੱਗਣਾ। ਘੜੀ, ਚੜੀ, ਫੜੀ, ਲੜੀ, ਹਰੀ, ਈ ਰ ਦੇ ਨਾਲ ਸਾਊਂਡ ਆਉਂਦੀ ਆ ਤੇ ਅਸੀਂ ਬਿਹਾਰੀ ਲਾ ਦਿੰਦੇ ਆ। sihari 'ਚ ਨਾ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਲਾਮ ਦੀ ਸਾਊਂਡ ਆ ਨਾ, ਜਿਵੇਂ ਆਪਾਂ ਕਹਿੰਦੇ ਆ ਕਿਹੜਾ, ਕੇ, ਕੇ, ਐਂ ਲੱਗਦਾ ਜਿਵੇਂ ਏ ਦੀ ਸਾਊਂਡ ਆਉਂਦਾ ਕੇ, ਪਰ ਅਸੀਂ ਕਿਹੜਾ ਐਵੇਂ ਨਹੀਂ ਲਿਖਦੇ। ਕਿਹੜਾ ਜਦੋਂ ਹਾਹਾ ਪਿੱਛੇ ਆ ਗਿਆ ਨਾ, ਤਾਂ ਜੇ ਲਾਮ ਦੀ ਸਾਊਂਡ ਦੀ ਆਵਾਜ਼ ਆਉਂਦੀ ਆ, ਉਹਨੇ sihari ਬਣਨਾ ਜਿੱਥੇ ਵੀ ਹਾਹਾ ਹੋਊ। ਜਿਹੜਾ, ਰੇੜਾ। ਹੁਣ ਜੇ ਇਹਨੂੰ ਅਸੀਂ sihari 'ਚ ਨਹੀਂ ਨਾ ਚੇਂਜ ਕੀਤਾ, ਤਾਂ ਜਿਹੜਾ ਹਾਹਾ ਉਹ ਰਾੜੇ ਦੇ ਥੱਲੇ ਆ ਗਿਆ। ਰੇੜਾ, ਰੇਹੜਾ, ਰੇੜਾ। ਇਹਨੂੰ ਬੋਲਾਂਗੇ ਰੇਹੇ, ਰੇਹਰਾ, ਰੇਹੜਾ, ਹੇ। ਜਦੋਂ ਆਪਾਂ ਕਹਿੰਦੇ ਉਹ ਲੱਗਦਾ ਵੀ ਹਾਹੇ ਨੂੰ ਵੀ ਮਾਤਰਾ ਦੀ ਸਾਊਂਡ ਆਉਂਦੀ ਆ। ਜਦੋਂ ਬਰੀਕੀਆਂ 'ਚ ਪਾਵਾਂਗੇ ਨਾ, ਆਪਣੇ ਆਪ ਤੁਹਾਨੂੰ ਸਮਝ ਆਉਂਦੀ ਜਾਣੀ ਆ। ਹੁਣ ਤੁਸੀਂ ਗੱਲ ਕਰਦੇ ਵੀ ਅਸੀਂ ਆਹ ਅੱਖਰ ਤਾਂ ਪੜ੍ਹਿਆ ਹੀ ਨਹੀਂਗਾ। ਪੰਜਾਬੀ ਵਿੱਚ ਤਿੰਨ ਅੱਖਰ ਇਹੋ ਜਿਹੇ ਨੇ ਜਿਹੜੇ ਪੈਰ 'ਚ ਪੈਂਦੇ ਆ, ਹਾਫ ਲੈਟਰ ਕਹਿ ਦਾਂਗੇ ਅਸੀਂ ਇਹਨੂੰ। ਜਦੋਂ ਥੱਲੇ ਪਾਏ ਜਾਂਦੇ ਆ ਨਾ, ਇਹਨੂੰ ਪੈਰ 'ਚ ਕਹਿੰਦੇ ਆ। ਪ ਪੈਰ 'ਚ ਰ ਏ ਮ, ਪ੍ਰੇਮ, ਸਵਰ, ਕੜ, ਪ੍ਰੇਮ। ਇੱਥੇ ਇਹ ਉਦੋਂ ਪੈਂਦਾ ਜਦੋਂ ਰ ਦੀ ਸਾਊਂਡ ਛੋਟੀ, ਜਿਵੇਂ ਆਪਣਾ ਪ੍ਰਭੂ, ਪ੍ਰ ਰ ਛੇਤੀ ਕਹਤਾ, ਉਦੋਂ ਪੈਰ 'ਚ ਪੈਣਾ। ਜੇ ਅਸੀਂ ਪੈਰ 'ਚ ਨਹੀਂ ਪਾਉਂਦੇ, ਅਸੀਂ ਪ੍ਰਭੂ ਲਿਖਣਾ, ਫਿਰ ਪਤਾ ਕਿਵੇਂ ਲਿਖੂ? ਪਰ ਭੱਬੇ ਨੂੰ ਦਲੈਂਕੜ, ਪ੍ਰਭੂ, ਫਿਰ ਉਹਨੂੰ ਪ੍ਰਭੂ ਬੋਲਾਂਗੇ, ਪ੍ਰਭੂ ਨੂੰ ਬੋਲਾਂਗੇ। ਹੁਣ ਜੇ ਇੱਥੇ ਰਾਰਾ ਇੱਥੇ ਪਾ ਦਈਏ, ਪ੍ਰੇਮ, ਰੇਮ, ਪ੍ਰੇਮ, ਪ੍ਰੇਮ, ਇੱਥੇ ਬੋਲਾਂਗੇ ਪ੍ਰੇਮ, ਪ੍ਰੇਮ ਪਿਆਰ ਨਾਲ। ਰ ਦੀ ਸਾਊਂਡ ਨੂੰ ਛੇਤੀ ਗਿਆ ਤੇ ਅੱਧਾ ਰਾਰਾ ਕਹਿ ਦਿੰਦੇ, ਇਹ ਪੈਰ ਚ ਰਾਰਾ ਬੋਲਦੇ ਇਹਨੂੰ ਅਸੀਂ। ਤੇ ਹਿੰਦੀ ਵਿੱਚ ਇਦਾਂ ਦੀ ਬੜੇ ਉਹਦੀ ਮਾਤਰਾ ਉਹ ਇਦਾਂ ਦੀ ਆ ਨਾ, ਤੇ ਸਾਡਾ ਪੰਜਾਬੀ ਚ ਪੈਰ ਚ ਰਾਰਾ। ਸਵਰ, ਸਵਰ, ਵਾ ਛੇਤੀ ਕਿਹਾ ਸਵਰ। ਵਾਵੇ ਨੂੰ ਜ਼ਿਆਦਾ ਜ਼ੋਰ ਨਹੀਂ ਲਾਇਆ, ਟਾਈਮ ਨਹੀਂ ਲਾਇਆ, ਸੱਸਾ ਤੇ ਰਾਰਾ ਥੋੜਾ ਟਾਈਮ ਲਾ, ਵਾਵੇ ਨੂੰ ਅਸੀਂ ਛੇ ਦਿਨ ਬੋਲ ਗਏ। ਸਵਰ। ਉਹ ਜਿਹੜੇ ਅੱਖਰ ਤੋਂ ਬਾਅਦ ਚ ਉਹਦੀ ਵਾਰੀ ਹੁੰਦੀ ਹੈ, ਟਰਨ ਹੁੰਦੀ ਹੈ, ਉਸ ਅੱਖਰ ਦੇ ਪੈਰ 'ਚ ਪੈਣਾ ਉਹਨੇ, ਅਸੀਂ ਇਹਦੇ ਪੈਰ 'ਚ ਨਹੀਂ ਪਾ ਸਕਦੇ, ਫਿਰ ਤਾਂ ਇਹਦੀ ਸਾਊਂਡ ਵਾਵੇ ਰਾਰੇ ਤੋਂ ਬਾਅਦ ਚਲੇਗੀ।
ਸਵਰ। ਜੇ ਅਸੀਂ ਇਹਨੂੰ ਇੱਥੇ ਪਾਉਂਦੇ ਹਾਂ, ਫਿਰ ਬਣ ਜੂਗਾ ਸਵਰ, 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 ਸਵਰ ਮੀਨਜ਼ ਜਿਵੇਂ ਇੰਗਲਿਸ਼ ਦੇ ਵੋਵਲਸ। ਅੱਗੇ ਸ਼ਬਦ ਆ ਗਿਆ, ਇਹ ਤਿੰਨ ਹੀ ਅੱਖਰ ਨੇ ਪੈਰ 'ਚ ਪੈਣ ਵਾਲੇ, ਰਾਰਾ, ਵਾਵਾ, ਹਾਹਾ। ਹੁਣ ਅਸੀਂ ਲਿਖਦੇ ਹਾਂ ਕੜ। ਕੜ ਮੀਨ ਜਦੋਂ ਚੀਜ਼ ਨੂੰ ਅਸੀਂ ਰਿੰਨੀ ਜਾਂਦੇ ਹਾਂ, ਰਿੰਨੀ ਜਾਂਦੇ ਹਾਂ, ਉਹ ਕੜ ਜਾਂਦੀ ਆ। ਅੱਗੇ ਪੁਰਾਣੇ ਸਮੇਂ ਦੇ ਵਿੱਚ ਦੁੱਧ ਨੂੰ ਕਾੜਦੇ ਹੁੰਦੇ ਸੀ, ਜੇ ਉਹ ਚਾਟੀ ਜੋ ਕੀ ਹੁੰਦੀ ਆਪਣੀ ਕਾੜਨੀ ਕਹਿ ਦਿੰਦੇ ਆ, ਹੈ ਨਾ, ਉਹਦੇ ਵਿੱਚ ਦੁੱਧ ਨੂੰ ਪਾ ਕੇ ਅਤੇ ਥੱਲੇ ਉਹਦੇ ਗੋਹੇ ਦੀ ਅੱਗ ਹੁੰਦੀ ਸੀਗੀ, ਉਪਲੇ ਹਿੰਦੀ 'ਚ ਕਹਿ ਦਿੰਦੇ ਆ, ਆਪਾਂ ਪਾਥੀਆਂ ਕਹਿ ਦਿੰਦੇ ਆ। ਉਹ ਬਾਲ ਕੇ ਉਹ ਮੱਧਮ ਜਿਹੀ ਅੱਗ 'ਤੇ ਸਾਰਾ ਦਿਨ ਕੜ੍ਹੀ ਜਾਂਦਾ ਸੀ ਅਤੇ ਉਹ ਡਾਰਕ ਕਰੀਮ ਕਲਰ ਦਾ ਉਹਦਾ ਕਲਰ ਹੁੰਦਾ ਸੀ, ਉੱਤੇ ਮੋਟੀ ਮਲਾਈ ਆ ਜਾਂਦੀ ਸੀ ਅਤੇ ਜੇ ਕਿਤੇ ਉਹਨੂੰ ਪਤਾਸੇ 'ਤੇ ਰੱਖ ਕੇ ਖਾਓ ਤਾਂ ਬਹੁਤ ਸਵਾਦ ਲੱਗਦੀ ਸੀ। ਮੈਂ ਬਹੁਤ ਖਾਧੀ ਆ। ਸੋ ਕੜ੍ਹ ਕਿਸੇ ਚੀਜ਼ ਨੂੰ ਲੰਬੇ ਸਮੇਂ ਲਈ ਅਸੀਂ ਰੱਖੀ ਜਾਂਦੇ ਹਾਂ, ਹੌਲੀ ਹੌਲੀ ਬਣਦੀ ਆ, ਉਹਨੂੰ ਕਹਿੰਦੇ ਆ ਕੜ੍ਹਨਾ। ਹੈ ਜਿਵੇਂ ਗੰਨੇ ਦੇ ਰਸ ਨੂੰ ਕਾੜ੍ਹਦੇ ਹਾਂ ਫਿਰ ਗੁੜ ਬਣਦਾ, ਦੁੱਧ ਨੂੰ ਕਾੜ੍ਹਦੇ ਹਾਂ ਫਿਰ ਮੋਟੀ ਮਲਾਈ ਆਉਂਦੀ ਆ। ਹਰ ਚੀਜ਼ ਨੂੰ ਅਸੀਂ ਕਾੜ੍ਹਨਾ ਨਹੀਂ ਕਹਿ ਸਕਦੇ। ਜੇ ਅਸੀਂ ਕਹੀਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਧਰਿਆ ਹੋਇਆ ਉਹ ਕਾੜ੍ਹਦੇ ਆ, ਨਹੀਂ, ਉਹ ਉਬਲਦਾ ਪਾਣੀ ਉਬਲ ਰਿਹਾ। ਕਾੜ੍ਹਦੇ ਹਾਂ ਮਤਲਬ ਕਿ ਉਹ ਚੀਜ਼ ਦਾ ਥਿਕਨੈਸ ਆਉਂਦੀ ਆ। ਦੁੱਧ ਨੂੰ ਕਾੜ੍ਹ ਕੇ ਖੋਆ ਬਣਾਇਆ ਜਾਂਦਾ, ਗੰਨੇ ਦੇ ਰਸ ਨੂੰ ਕਾੜ੍ਹ ਕੇ ਗੁੜ ਤਿਆਰ ਕੀਤਾ ਜਾਂਦਾ। ਵੀ ਉਸੇ ਚੀਜ਼ ਨੂੰ ਅਸੀਂ ਕਾੜ੍ਹਦੇ ਹਾਂ ਉਹ ਤੋਂ ਹੋਰ ਪ੍ਰੋਡਕਟ ਲੈਣ ਦੇ ਲਈ, ਜਿਹੜਾ ਕਿ ਈਟੇਬਲ ਹੋ ਜਾਵੇ, ਖਾਣ ਦੇ ਕਾਬਲ ਬਣੇ, ਉਹ ਵੇਸਟ ਨਾ ਜਾਵੇ। ਕੜ੍ਹਨਾ, ਕੜ੍ਹ ਐਂ ਲੱਗਦਾ ਜਿਵੇਂ ਡਾੜੇ ਤੋਂ ਬਾਅਦ ਹਾਹੇ ਦੀ ਆਵਾਜ਼ ਆਉਂਦੀ ਆ, ਲੇਕਿਨ ਅਸੀਂ ਬੋਲਦੇ ਥੋੜ੍ਹੀ ਜਿਹੀ ਹਾਂ। ਅਸੀਂ ਕੜ ੜ ਹ ਕੜ ਹ ਨਹੀਂ ਕਹਿੰਦੇ, ਕੜ। ਪਰ ਜੇ ਅਸੀਂ ਹਾਹਾ ਨਹੀਂ ਪਾਉਂਦੇ ਫਿਰ ਬਣ ਜਾਊਗਾ ਕੜ, ਹਾਹਾ ਪਾਉਂਦੇ ਹਾਂ ਫਿਰ ਬਣਦਾ ਕੜ। ਰਾੜੇ 'ਤੇ ਜ਼ੋਰ ਦਿੰਦੇ ਹਾਂ, ਉਦੋਂ ਪੈਰ 'ਚ ਹਾਹਾ ਪੈਣਾ। ਕਿਸੇ ਅੱਖਰ ਦੇ ਹਾਹਾ ਵੀ ਹਰੇਕ ਦੇ ਪੈਰ 'ਚ ਨਹੀਂ ਪੈਂਦਾ, ਵੀ ਜੇ ਵੀ ਹਰੇਕ ਦੇ ਪੈਰ 'ਚ, ਹੁਣ ਕੱਕੇ ਦੇ ਪੈਰ 'ਚ ਅਸੀਂ ਹਾਹਾ ਨਹੀਂ ਪਾ ਸਕਦੇ, ਰਾੜੇ ਦੇ ਪੈਰ 'ਚ ਅਸੀਂ ਰਾਰਾ ਨਹੀਂ ਪਾ ਸਕਦੇ, ਠੀਕ ਆ। ਹਰ ਇੱਕ ਦੇ ਪੈਰ 'ਚ ਇਹ ਅੱਖਰ ਨਹੀਂ ਪੈਂਦੇ ਹੈਗੇ। ਜ਼ਿਆਦਾਤਰ ਹਾਹੇ ਨੂੰ ਅਸੀਂ ਰਾੜੇ ਦੇ ਪੈਰ 'ਚ ਹੀ ਪਾਇਆ। ਕੜ, ਚੜ੍ਹ, ਪੜ੍ਹ, ਚੜ੍ਹਾਈ, ਠੀਕ ਹੈ, ਚੜ੍ਹਨਾ, ਚੜ੍ਹ।
ਹ ਅਹ ਚੜ੍ਹ। ਲੇਕਿਨ ਜੇ ਅਸੀਂ ਚੜ੍ਹਨਾ ਵੈਸੇ ਵੀ ਲਿਖ ਦਾਂਗੇ, ਚ ੜ ਨ, ਠੀਕ ਆ, ਪਰ ਜਦੋਂ ਕੜ ਨਾ ਕੜਨਾ ਨਹੀਂ ਲਿਖ ਸਕਦੇ, ਉਦੋਂ ਪੈਰ 'ਚ ਹਾ ਪੈਣਾ। ਅਸੀਂ ਰਾੜੇ ਤੇ ਕੜ, ਰਾੜੇ ਤੇ ਜ਼ੋਰ ਦਿੱਤਾ, ਅਸੀਂ ਹਾਹੇ ਦੀ ਸਾਊਂਡ ਵੱਖਰੀ ਨਹੀਂ ਆ ਰਹੀ। ਸੋ ਇਹਦਾ ਸੀਗੇ ਤਿੰਨ ਅੱਖਰ ਜਿਹਨਾਂ ਦੀ ਵਰਤੋਂ ਅਸੀਂ ਪੈਰ 'ਚ ਕਰਦੇ ਹਾਂ। ਉਹ ਇਹ ਹਰ ਇੱਕ ਅੱਖਰ ਦੇ ਪੈਰ ਵਿੱਚ ਨਹੀਂ ਪਾਏ ਜਾਂਦੇ, ਠੀਕ ਹੈ। ਜਿਵੇਂ ਕਰੀਮ ਲਿਖਣਾ, ਉਦੋਂ ਰਾਰਾ ਪੈ ਜਾਊਗਾ। ਕੱਕੇ ਦੇ ਪੈਰ 'ਚ ਪੈ ਸਕਦਾ, ਪੱਪੇ ਦੇ ਪੈਰ 'ਚ, ਹੁਣ ਲੱਲੇ ਦੇ ਪੈਰ 'ਚ ਰਾਰਾ ਨਹੀਂ ਪੈ ਸਕਦਾ। ਵਾਵੇ ਦੇ ਪੈਰ 'ਚ ਪੈਂਦਾ ਚਵਰ। ਮਤਲਬ ਕਿ ਹਰ ਇੱਕ ਅੱਖਰ ਦੇ ਵਿੱਚ ਅਸੀਂ ਇਹ ਅੱਖਰ ਪੈਰ 'ਚ ਨਹੀਂ ਪਾਉਂਦੇ ਹੈਗੇ। ਜਦੋਂ ਤੁਸੀਂ ਸਿੱਖ ਗਏ ਨਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ, ਕੋਈ ਇਹ ਘਬਰਾਉਣ ਦੀ ਲੋੜ ਨਹੀਂ ਵੀ ਹੁਣ ਆਹ ਕੀ ਆ ਗਿਆ, ਹਨਾ। ਆਪੇ ਆਈ ਚਲੋ, ਜੇ ਨਹੀਂ ਵੀ ਆ ਹਾਂ ਇੱਥੇ ਵੀ ਪਤਾ ਸਾਨੂੰ ਤਾਂ ਵੀ ਪਤਾ ਵੀ ਕਾੜੇ ਲਿਖਿਆ, ਉਹ ਲਿਖਣਾ ਜੱਚਦਾ ਨਹੀਂ। ਹੁਣ ਜੇ ਆਪਾਂ ਕਹੀਏ ਬਿੰਦੀ ਮੱਥੇ ਦੇ ਸੈਂਟਰ 'ਚ ਲਾਉਣੀ ਆ, ਉਹਨੂੰ ਅਸੀਂ ਅੱਖ ਦੇ ਦੂਜੇ ਪਾਸੇ ਲਾਈ ਜਾਈਏ <laughs> ਜਾਂ ਉਹਨੂੰ ਆਸੇ ਪਾਸੇ ਲਾ ਦਈਏ, ਉਹ ਜੱਚਦੀ ਨਹੀਂ ਨਾ। ਕੁਛ ਗੱਲਾਂ ਇੱਦਾਂ ਦੀਆਂ ਹੁੰਦੀਆਂ ਪੰਜਾਬੀ ਕਹਿੰਦਾ ਪਰ ਜਚਣੀ ਵੀ ਚਾਹੀਦੀ ਆ। ਹੁਣ ਹੁਣ ਤੁਹਾਨੂੰ ਆਪਣੇ ਆਪ ਹੀ ਲੱਗੂ ਵੀ ਆਹ ਅਜੀਬ ਜਿਹਾ ਲੱਗਦਾ, ਆਹ ਸਹੀ ਲੱਗਦਾ। ਕਿਹੜਾ, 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 ਜਿਹੜਾ, ਰੇੜਾ, ਸਿਹਰਾ, ਸਿਹਰਾ। ਇੱਕ ਪੜ੍ਹਿਆ ਜਾਂਦਾ ਸੀ ਵਿਆਹਾਂ 'ਚ ਅੱਗੇ ਸਿਹਰਾ, ਇੱਕ ਸਿਰ 'ਤੇ ਸਜਾਇਆ ਜਾਂਦਾ, ਹੈ ਨਾ। ਇੱਕ ਜਦੋਂ ਕਿਸੇ ਨੂੰ ਅਸੀਂ ਮਾਣ ਸਤਿਕਾਰ ਵੀ ਇਹਨੇ ਬਹੁਤ ਸੋਹਣਾ ਆਹ ਕੰਮ ਤਾਂ ਇਹਨੇ ਕੀਤਾ, ਇਹਦੇ ਸਿਰ ਸਿਹਰਾ ਸਜਦਾ ਆ, ਠੀਕ ਹੈ। ਫਤਿਹ, ਤੇ ਸਾਫ਼ ਪਤਾ ਲੱਗਦਾ ਵੀ ਤੱਤੇ ਨੂੰ ਲਾਮ ਦੀ ਸਾਊਂਡ ਆਉਂਦੀ ਆ, ਤੇ ਫਤਿਹ। ਪਰ ਨਹੀਂ, ਜਦੋਂ ਕਿਸੇ ਅੱਖਰ ਦੇ ਵਿੱਚ ਲਾਮ ਦੀ ਸਾਊਂਡ ਆਉਂਦੀ ਆ, ਪਿੱਛੇ ਹਾਹਾ ਆ ਜਾਂਦਾ, ਉਦੋਂ ਅਸੀਂ ਉਹਨੂੰ ਸਿਹਾਰੀ ਦੀ ਫਾਰਮ 'ਚ ਲੈ ਕੇ ਆਉਂਦੇ ਹਾਂ, ਫਤਿਹ। ਮੇਹਕ, ਇਹ ਬਣੂਗਾ ਮੇਹਕ, ਅਸੀਂ ਲਿਖਣਾ ਮਹਿਕ, ਮਹਿਕ। ਲੇਕਿਨ ਇਹਦੀ ਸਾਊਂਡ ਬਣਦੀ ਹੈ, ਲੇਕਿਨ ਛੇਤੀ ਬੋਲ ਜਾਂਦੇ ਸੀ ਮਹਿਕ, ਹਾਹੇ ਨੂੰ ਸਿਹਾਰੀ। ਚਹਿਕਣਾ, ਚਹਿਕਣਾ, ਚਹਿਕਣਾ ਇੱਦਾਂ ਲਿਖੋ ਤਾਂ ਵੀ ਤੁਸੀਂ ਸਮਝ ਲਓਗੇ ਵੀ ਚਹਿਕਣਾ ਦਾ ਮੀਨਿੰਗ ਤਾਂ ਸੇਮ ਹੀ ਆ, ਚਿਰਪਿੰਗ, ਹੈ ਨਾ। ਮੋ ਇਹ ਜ਼ਿਆਦਾ ਬਰਡਸ ਜਿਹੜੀ ਚੀਚੀ ਦੀ ਆਵਾਜ਼ ਕਰਦੇ ਉਹਨੂੰ ਆਪਾਂ ਕਹਿ ਦਿੰਦੇ ਹਾਂ ਚਹਿਕਣਾ, ਚਹਿਕ, ਮਹਿਕ, ਸਹਿਕ, ਠੀਕ ਹੈ। ਉਦੋਂ ਸਿਹਾਰੀ ਹਾਹੇ ਨੂੰ ਪੈਣੀ ਆ। ਇਵੇਂ ਦੇ ਤੁਸੀਂ ਹੋਰ ਅੱਖਰ ਵੀ ਟਰਾਈ ਕਰਨੀ ਆ ਵੀ ਜਿਹਦੇ 'ਚ ਹਾਹੇ ਦੇ ਵਿੱਚ ਸਿਹਾਰੀ ਪੈਂਦੀ ਹੋਵੇ ਨਾ, ਜਿਵੇਂ ਸਿਰਤਾਜ, ਇੱਕ ਹੋ ਗਿਆ ਸਰਤਾਜ, ਸਰ ਤਾਜ, ਸਿਰ, ਸਿਰਤਾਜ, ਸੱਸੇ ਨੂੰ ਸਿਹਾਰੀ, ਸਰਤਾਜ ਬੋਲਿਆ, ਸੱਸੇ ਨੂੰ ਸਿਹਾਰੀ ਨਹੀਂ ਹੈਗੀ।
ਅਤੇ ਜ਼ਿਆਦਾ sihari ਨੂੰ ਥੋੜ੍ਹਾ ਜਿਹਾ, ਕਿਉਂਕਿ ਇਹਦੇ 'ਚ ਤਾਂ ਏ ਲਾਮ ਦੀ ਸਾਊਂਡ ਦਾ ਕਈ ਵਾਰ ਭੁਲੇਖਾ ਪੈਂਦਾ, ਜਿਵੇਂ ਮੈਂ ਤੁਹਾਨੂੰ ਦਿੱਤਾ ਆ ਕਿਹੜਾ, ਕੇ, ਜਿਹੜਾ, ਜੇ, ਰੇ, ਸੇ, ਏ ਦੀ ਸਾਊਂਡ ਆਉਂਦੀ ਆ ਪਿੱਛੇ ਹਾਹਾ, ਤੇ ਅਸੀਂ ਸਿਹਾਰੀਆਂ ਪਾ ਦੇਣੀਆਂ। ਕਿਹੜਾ, ਜਿਹੜਾ, ਰੇੜਾ, ਰੇੜਾ। ਹੁਣ ਅਸੀਂ ਇਹਨੂੰ ਜੇ sihari 'ਚ ਨਹੀਂ ਨਾ ਚੇਂਜ ਕੀਤਾ ਤਾਂ ਅਸੀਂ ਹਾਹੇ ਨੂੰ ਚੱਕ ਕੇ ਇਹਦੇ ਪੈਰ 'ਚ ਲੈਂਦੇ, ਹਾਹੇ ਦੀ ਸਾਊਂਡ ਛੋਟੀ ਕਰ ਲਈ, ਰੇੜਾ। ਨਹੀਂ ਬਣ ਜਾਊਗਾ ਰੇੜਾ, ਰੇੜਾ। ਉਹਨੇ ਮੇਰੇ ਰੇੜਾ ਮਾਰਿਆ, ਰੋੜਾ ਜਿਹਨੂੰ ਆਪਾਂ ਕਹਿੰਦੇ ਹਾਂ ਰੋੜਾ ਮਾਰਿਆ, ਕਈ ਰੇੜਾ ਕਹਿ ਦਿੰਦੇ ਆ ਨਾ। ਇਹ ਰੇੜਾ ਉਹ ਆ ਜਿਹੜਾ ਜਿਹਨੂੰ ਐਨੀਮਲ ਖਿੱਚਦੇ, ਅਸੀਂ ਕੋਈ ਚੀਜ਼ ਭਾਰ ਢੋਣ ਨੂੰ ਲੈ ਯੂਜ਼ ਕਰਦੇ ਹਾਂ ਰੇੜਾ, ਬੁੱਲਕ ਕਾਰਟ ਬੋਲੋ ਨਾ। ਅਤੇ ਸਮਝ ਗਏ ਹੋਵੋਗੇ ਕਾਫੀ sihari ਵਾਲੇ। ਇਹ ਸਾਡੇ ਪੈਰ 'ਚ ਪੈਣ ਵਾਲੇ ਅੱਖਰ, ਤਿੰਨ ਅੱਖਰ ਨੇ ਪੈਰਾਂ 'ਚ ਪੈਂਦੇ ਆ, ਰਾ ਰਾ, ਵਾ ਵਾ, ਹਾ ਹਾ। ਅਤੇ ਉਹਦੇ ਨਾਲ ਜਦੋਂ ਅਸੀਂ ਉਹਦੀ ਸਾਊਂਡ ਲੈਣੀ ਆ, ਲੇਕਿਨ ਉਹਨੂੰ ਜ਼ਿਆਦਾ ਲਮਕਾਉਂਦੇ ਨਹੀਂ ਅਸੀਂ, ਉਦੋਂ ਉਹਨੂੰ ਪਾਉਂਦੇ ਹਾਂ। ਥੋੜ੍ਹੀ ਜਿਹੀ ਬਿਹਾਰੀ ਦੀ ਗੱਲ ਕਰੀਏ, ਬਿਹਾਰੀ ਸੌਖੀ ਆ ਨਾ, ਇਹਦੇ 'ਚ ਨਹੀਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਵੀ ਜਿਹੜੇ ਅੱਖਰ ਨਾਲ ਈ ਦੀ ਸਾਊਂਡ ਜਾਣੀ ਉਹਦੇ ਨਾਲ ਹੀ ਪੈਣਾ ਨੇ। sihari ਦੀ ਥੋੜ੍ਹੀ ਜਿਹੀ ਹੈਗੀ ਆ, ਸੋਚਣ ਦੀ ਲੋੜ ਪੈਂਦੀ ਆ। ਅਤੇ ਦੂਜਾ sihari ਦਾ ਇਹ ਵੀ ਇੱਕ ਚੱਕਰ ਹੈਗਾ, sihari ਪਹਿਲਾਂ ਪਾਉਣੀ ਪੈਣੀ ਹੈ, ਬਾਅਦ 'ਚ ਅੱਖਰ ਪੈਣਾ। ਜੇ ਤੁਸੀਂ ਪਹਿਲਾਂ ਅੱਖਰ ਪਾਉਣਾ, ਇੱਥੇ ਤਾਂ ਹੈਗੀ ਆ, ਚੱਲ ਗਿਆ, ਇੱਧਰ ਬਹੁਤ ਸਪੇਸ ਆ। ਲੇਕਿਨ ਜੇ ਕਿਤੇ ਹੁਣ ਇੱਥੇ ਜੇ ਤੁਸੀਂ ਪਹਿਲਾਂ sihari ਨਾ ਪਾਉਂਦੇ ਤਾਂ ਸਪੇਸ ਨਹੀਂ ਸੀ ਰਹਿਣੀ, ਫਿਰ ਉਹਨੇ ਇਹ 'ਤੇ ਚੜ੍ਹ ਜਾਣਾ ਸੀਗਾ ਅੱਖਰ 'ਤੇ। ਇਹ ਚੀਜ਼ਾਂ ਨੂੰ ਬਹੁਤ ਧਿਆਨ ਨਾਲ ਦੇਖਣਾ। ਜਦੋਂ ਵੀ sihari ਆਉਂਦੀ ਹੈ, ਕਿਸੇ ਵੀ ਅੱਖਰ ਨਾਲ ਆਉਂਦੀ ਹੈ, ਚਾਹੇ ਇੱਥੇ ਆਉਂਦੀ ਆ, ਇੱਥੇ ਆਉਂਦੀ ਆ, ਇੱਧਰ ਆਉਂਦੀ ਆ ਤਾਂ ਕੋਈ ਚੱਕਰ ਨਹੀਂ ਹੈਗਾ ਨਾ, ਤਾਂ ਕਾਫੀ ਸਪੇਸ ਆ ਆਪਣੇ ਕੋਲ, ਸਟਾਰਟਿੰਗ 'ਚ ਅੱਖਰ 'ਚ ਪੈਂਦੀ ਆ, ਕੋਈ ਬਾਅਦ 'ਚ ਵੀ ਪਾ ਸਕਦੇ ਹਾਂ। ਜਦੋਂ ਇਹ ਵਿੱਚ ਜੇ ਆਉਂਦੀ ਹੈ ਨਾ, ਉਦੋਂ sihari ਨੇ ਹਮੇਸ਼ਾ ਪਹਿਲਾਂ ਪੈਣਾ, ਬਾਕੀ ਸਾਰੀਆਂ ਮਾਤਰਾਵਾਂ ਅੱਖਰ ਪਾਉਣ ਤੋਂ ਬਾਅਦ ਵਿੱਚ ਪੈਂਦੀਆਂ ਨੇ। ਹੁਣ ਜਿਵੇਂ ਅਸੀਂ ਕਹੀਏ ਵੀ ਅਸੀਂ ਇੱਥੇ ਦੁਲੈਂਕੜ ਪਾਉਣੇ ਆ ਜਾਂ ਲਾਮ ਪਾਉਣੇ ਆ, ਆਹ ਲਾਮ ਪਾਈ ਆ, ਅਸੀਂ ਪਹਿਲਾਂ ਲਾਮ ਪਾ ਕੇ ਤੱਤਾ ਨਹੀਂ ਲਿਖ ਸਕਦੇ, ਕਿਉਂ ਸਾਨੂੰ ਕੀ ਪਤਾ ਸਾਡੇ ਤੱਤੇ ਨੇ ਕਿੰਨੀ ਕੁ ਜਗ੍ਹਾ ਰੋਕਣੀ, ਅਸੀਂ ਕਿੱਥੋਂ ਸ਼ੁਰੂ ਕਰਨਾ। ਤੁਸੀਂ ਲਾਮ ਇੱਥੇ ਪਾਤੀ, ਤੱਤਾ ਤੁਸੀਂ ਇੱਥੇ ਸ਼ੁਰੂ ਕਰਨੀ, ਲਾਮ ਤਾਂ ਹਾਹੇ 'ਤੇ ਚੜ੍ਹ ਗਈ ਜਾਂ ਤੁਸੀਂ ਫੱਫੇ 'ਤੇ ਪਾਤੀ। ਸੋ ਪਹਿਲਾਂ ਅਸੀਂ ਅੱਖਰ ਪਾਵਾਂਗੇ, ਬਾਅਦ ਵਿੱਚ ਅਸੀਂ ਲਾਮ ਪਾਵਾਂਗੇ। ਚੇਤੇ ਰੱਖਣਾ, ਸਿਰਫ sihari ਆ ਜਿਹਨੂੰ ਅਸੀਂ ਅੱਖਰ ਲਿਖਣ ਤੋਂ ਪਹਿਲਾਂ ਲਿਖਦੇ ਹਾਂ, ਬਾਕੀ ਸਾਰੀਆਂ ਮਾਤਰਾਵਾਂ ਪਹਿਲਾਂ ਅੱਖਰ ਲਿਖਦੇ ਹਾਂ, ਬਾਅਦ ਵਿੱਚ ਮਾਤਰਾ ਲਿਖਦੇ ਹਾਂ। ਇਹਦੇ ਨਾਲ ਰਾਈਟਿੰਗ ਸੋਹਣੀ ਹੁੰਦੀ ਆ, ਨਹੀਂ ਤਾਂ ਫਿਰ ਉਹ ਇੱਕ ਦੂਜੇ ਅੱਖਰ ਪਾ ਲਏ ਇੱਥੋਂ ਇੱਥੇ ਬਿਹਾਰੀ ਤੁਸੀਂ ਜਗ੍ਹਾ ਛੱਡੀ ਨਹੀਂ sihari ਦੇ ਲਈ, ਅਤੇ ਤੁਸੀਂ ਸਿਆ ਹਾਹਾ ਪਾ ਲਿਆ, ਹਾਹਾ ਪੈ ਹਾਹਾ ਪੈ ਗਿਆ ਤੁਹਾਡਾ ਇੱਥੇ, ਅਤੇ sihari ਕਿੱਥੇ ਚਾੜੋਗੇ ਫਿਰ? ਇਹ ਚੀਜ਼ ਨੂੰ ਥੋੜ੍ਹਾ ਦੇਖਣਾ। ਚਹਿਕਣਾ ਆ, ਆ ਦੀ ਸਾਊਂਡ ਆ ਗਈ, ਨਾ ਕੰਨਾ। ਥੋੜ੍ਹਾ ਜਿਹਾ ਬਿਹਾਰੀ ਨੂੰ ਵੀ ਰਿਪੀਟ ਕਰ ਲਈ ਅਸੀਂ। ਇਹ ਹੈਗੀ ਆ sihari। ਕਿਰਤ, ਜਿਹਨੂੰ ਆਪਾਂ ਕਹਿੰਦੇ ਹਾਂ ਕਿਰਤ ਕਮਾਈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਨਾ, ਕਿਰਤ ਕਰੋ। ਫਿਰ ਕਿਹਾ ਵੰਡ ਛਕੋ, ਟਾਈਮ ਬਚ ਗਿਆ ਤਾਂ ਨਾਮ ਵੀ ਜਪੋ। ਪਹਿਲਾਂ ਕਿਰਤ, ਪਹਿਲਾਂ ਕੰਮ ਕਰਨਾ ਸੀ, ਕਿਰਤ ਕਰਨੀ ਆ। ਚੋਰੀਆਂ ਚਾਰੀਆਂ ਕਰਨੀਆਂ ਕਿਰਤ ਨਹੀਂ ਹੈਗੀ, ਸੱਚੀ ਸੁੱਚੀ ਕਿਰਤ। ਅਗਰ ਤੁਸੀਂ ਆਪਦੀ ਹੱਕ ਦੀ ਕਮਾਈ ਕਰਦੇ ਹੋ, ਕਿਰਤ ਕਰਦੇ ਹੋ, ਉਹ 'ਚ ਥੋੜ੍ਹਾ ਵੀ ਕੱਢ ਦੋਗੇ, ਇੱਕ ਰੁਪਈਆ ਵੀ ਦਾਨ ਕਰ ਦੋਗੇ, ਲੱਗ ਜਾਣਾ। ਚੋਰੀ ਕਰਕੇ ਤੁਸੀਂ ਜੇ ਕਹੀਏ ਵੀ ਹੁਣ ਮੈਂ ਪੰਜਾਹ ਹਜ਼ਾਰ ਚੋਰੀ ਕਰ ਲਈ ਅਤੇ ਮੈਂ ਇਹਦੇ 'ਚੋਂ ਚਾਲੀ ਦਾਨ ਕਰਨ ਲੱਗਾ ਤਾਂ ਮੇਰਾ ਉਹ ਮਾਫ ਹੋ ਜਾਊਗਾ, ਨਹੀਂ। ਫਿਰ ਤੁਹਾਡੇ ਉੱਥੇ ਚਾਹੇ ਸਾਰੇ ਦੇ ਸਾਰੇ ਲਾ ਦਿਓ, ਉਹ ਵੀ ਨਹੀਂ ਲੱਗਣੇ। ਸੋ ਮੈਂ ਹਟ ਜਾਂਦੀ ਹਾਂ ਕਈ ਵਾਰ ਨਾ ਪੜ੍ਹਾਉਂਦੀ ਪੜ੍ਹਾਉਂਦੀ ਟੋਪਿਕ, ਇੱਦਾਂ ਜਾਣਾ ਪੈਂਦਾ। ਜਦੋਂ ਆਪਾਂ ਕੋਈ ਚੀਜ਼ ਪੜ੍ਹਦੇ ਹਾਂ ਤਾਂ ਉਹਦਾ ਫਿਰ ਮੀਨਿੰਗ ਕਲੀਅਰ ਕਰਨ ਦੇ ਲਈ ਸਾਨੂੰ ਥੋੜ੍ਹੀਆਂ ਐਗਜ਼ਾਮਪਲਸ ਦੇਣੀਆਂ ਪੈ। ਕੀਰਤ, ਕਿਰਤ, ਕੀਰਤ, ਫਰਕ ਹੈ ਇਹਨਾਂ ਦੇ ਮੀਨ। ਹੁਣ ਇੱਥੇ ਕਿਰਤ ਛੋਟੀ ਸਾਊਂਡ ਆਈ, ਕਿਰਤ। ਇੱਥੇ ਅਸੀਂ ਕੇ ਏ ਦੀ ਸਾਊਂਡ ਨਹੀਂ ਆਈ, ਦੇਖਿਆ? ਉਹ ਹਾਹਾ ਜਦੋਂ ਲਿਖਦੇ ਹੋ ਉਦੋਂ ਹੀ ਆਉਂਦੀ ਆ। ਜਦੋਂ ਇੱਥੇ ਹਾਹਾ ਹੋਵੇ ਨਾ, ਫਿਰ ਏ ਜੀ ਦੀ ਸਾਊਂਡ ਆਊਗੀ। ਸਿਹਾਰੀ ਪੈ ਗਈ, ਇਹਨੂੰ ਹਟ ਜੋ, ਸਿਹਾਰੀਆਂ ਆਪਾਂ ਉੱਪਰ ਕਰ ਲਈਆਂ। ਬਿਹਾਰੀ ਅਸੀਂ ਲਿਖਣਾ ਕੀਰਤ, ਕੀ ਕੱਕੇ ਨੂੰ ਸਾਊਂਡ ਆਉਂਦੀ ਆ, ਸੀਰਤ, ਸੀ ਸੱਸੇ ਦੀ ਸਾਊਂਡ ਆਉਂਦੀ ਆ, ਸੀਰਤ ਸੱਸਾ ਹਨਾ, ਸ। ਇੱਦਾਂ ਹੀ ਸੀਰ, ਤੀਰ, ਵੀਰ, ਲੀਰ, ਖੀਰ। ਪਹਿਲੇ ਅੱਖਰ ਨੂੰ ਲੰਬਾ ਕਰਕੇ ਬੋਲਿਆ ਬਿਹਾਰੀ। ਅੱਗੇ ਆ ਗਿਆ ਕੀਰਤੀਮਾਨ, ਕੀਰਤੀ ਰੈਕਡ ਅਸੀਂ ਕਹਿੰਦੇ ਵੀ ਮੇਰਾ ਰੈਕਡ ਤਾਂ ਕੀਰਤੀਮਾਨ ਸਥਾਪਿਤ ਕੀਤਾ ਸੀ, ਉਹਨਾਂ ਰਿਕਾਰਡਨਾਮਾ ਬਣਾ ਲਿਆ। ਕੀਰਤੀਮਾਨ, ਕੀਰਤੀਮਾਨ, ਮਾਨ ਨੂੰ ਵੱਖਰਾ ਰੱਖੋ, ਕੀਰਤੀ ਮਾਨ, ਪਾਰਟ ਬਣਾ ਲਓ ਸਮਝਣ ਲਈ, ਪਹਿਲਾਂ ਕੀਰਤੀ ਫਿਰ ਮਾਨ। ਕੀਰਤੀ, ਰ ਛੇਤੀ ਬੋਲ ਕੇ ਕੀਰਤੀ ਮਾਂ, ਮਾਂ ਨੂੰ ਆ ਨ, ਕੀਰਤੀਮਾਨ। ਹੁਣ ਦੇਖੋ ਜਿਹੜੇ ਨਾਲ ਅੱਖਰ ਨਾਲ ਸਾਊਂਡ ਆ ਬਿਹਾਰੀ ਪਈ ਆ, ਉਹਦੀ ਸਾਊਂਡ ਨੇ ਲੰਬੀ ਜਾਣਾ, ਬਾਕੀਆਂ ਨੂੰ ਨਹੀਂ ਅਸੀਂ ਕਰਨਾ। ਗਹੀਰ, ਗਹੀਰ, ਗੁਣੀ ਗਹੀਰ, ਗਹਿਰੀ, ਡੀਪ ਜਿਹਨੂੰ ਅਸੀਂ ਗਹਿਰੀ, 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 ਡੀਪ। ਸੋ ਇਹਨੂੰ ਅਸੀਂ ਥੋੜ੍ਹਾ ਟਾਈਮ ਜ਼ਿਆਦਾ ਲਾਇਆ, ਇਹਨੂੰ ਸਮਝਣ ਨੂੰ ਟਾਈਮ ਲੱਗਣਾ ਹੀ ਸੀਗਾ, sihari ਆ। ਬਾਕੀ ਮਾਤਰਾਵਾਂ ਤਾਂ ਭੱਜੀਆਂ ਜਾਣਗੀਆਂ। ਐਵੇਂ ਲਾਮ 'ਤੇ ਵੀ ਥੋੜ੍ਹਾ ਜਿਹਾ ਸੋਚਣਾ ਪੈਣਾ ਸਾਨੂੰ ਨਾ, ਛੋਟੀ ਆ ਸਾਊਂਡ ਵੱਡੀ ਆ, ਉਹ ਚਲੋ ਉਹ 'ਤੇ ਚੱਲਾਂਗੇ ਉਦੋਂ ਗੱਲ ਕਰਾਂਗੇ। ਅੱਜ ਅਸੀਂ ਸਿੱਖਿਆ sihari, ਜਦੋਂ ਨਾਲ ਦੇ ਅੱਖਰ ਦੇ ਨਾਲ ਏ ਦੀ ਸਾਊਂਡ ਆਉਂਦੀ ਆ ਪਹਿਲੇ ਅੱਖਰ 'ਤੇ, ਲੇਕਿਨ ਨਾਲ ਹਾਹਾ, ਉਦੋਂ ਅਸੀਂ ਲਾਮ ਨਹੀਂ ਲਾਉਂਦੇ। ਆਹ ਸਹੀ ਸ਼ਬਦ ਨਹੀਂ, ਇਹ ਹੈਗੇ ਆ ਰੋਂਗ, ਆਹ ਸਾਰੇ ਰੋਂਗ ਆ, ਇਹ ਵਾਲੇ ਕਰੈਕਟ ਨੇ, ਸਹੀ ਆ। ਕਿਹੜਾ ਜਦੋਂ ਹਾਹਾ ਆਉਂਦਾ ਨਾ, ਉਦੋਂ ਅਸੀਂ ਲਾਮ ਨਹੀਂ ਪਾਉਣੀ। ਜੇ ਆਉਂਦੀ ਆ ਏ ਦੀ ਸਾਊਂਡ, ਲਾਮ ਦੀ ਆਉਂਦੀ ਆ, ਲੇਕਿਨ ਅਸੀਂ ਸਿਹਾਰੀ ਪਾਉਣੀ। ਜੇ ਤੁਸੀਂ ਲਾਮ ਰੱਖਣੀ ਆ, ਫਿਰ ਹਾਹਾ ਜਿਹੜਾ ਉਹ ਇੱਥੇ ਪੈਰ 'ਚ ਆ ਜਾਣਾ, ਠੀਕ ਆ। ਪਰ ਇਹਨਾਂ 'ਚ ਨਹੀਂ ਅਸੀਂ ਉਹ ਚੀਜ਼ ਕਰ ਸਕਦੇ। ਤੇ ਆਹ ਸੀਗੇ ਤਿੰਨ ਅੱਖਰ ਪੈਰਾਂ 'ਚ ਪੈਣ ਵਾਲੇ। ਪ੍ਰੇਮ, ਜੇ ਇੱਥੇ ਪਾਵਾਂਗੇ ਪਰੇਮ, ਪ੍ਰੇਮ, ਪਰੇਮ। ਹੁਣ ਪ੍ਰਭੂ ਲਿਖਣਾ, ਪ੍ਰ ਪ੍ਰ, ਇੱਥੇ ਕੀ ਆ? ਪ ਰ ਭੱਬੇ ਨੂੰ ਦਲੈਂਕੜ ਪੈਣਗੇ, ਪ੍ਰਭੂ। ਜੇ ਅਸੀਂ ਉਹਨੂੰ ਰਾਰੇ ਨੂੰ ਵਿਛਲਿਆ ਪ ਰ ਭੱਬੇ ਦੇ ਲੈਂਕੜ, ਫਿਰ ਬਣ ਜੂਗਾ ਪ੍ਰਭੂ, ਪ੍ਰਭੂ, ਪਰੇਮ। ਪਰ ਅਸੀਂ ਬੋਲਦੇ ਹਾਂ ਪ੍ਰੇਮ, ਪ੍ਰਭੂ, ਠੀਕ ਹੈ। ਜਿਵੇਂ ਆਪਾਂ ਬੋਲਦੇ ਹਾਂ ਸ੍ਰੀਮਾਨ, ਤੁਸੀਂ ਲਿਖਦੇ ਹੋ ਸ਼੍ਰੀਮਾਨ, ਜਿਵੇਂ ਰਿਸਪੈਕਟ ਦਿੰਦੇ ਹਾਂ ਸ੍ਰੀਮਾਨ। ਹਿੰਦੀ 'ਚ ਸ਼ ਦੀ ਸਾਊਂਡ ਲੈਂਦੇ ਆ, ਸ਼੍ਰੀ ਕਹਿੰਦੇ ਆ। ਪੰਜਾਬੀ 'ਚ ਸ ਦੀ ਸਾਊਂਡ ਲੈਂਦੇ ਆ, ਸਿਰੀ ਕਹਿੰਦੇ ਆ, ਸ੍ਰੀਮਾਨ। ਹੁਣ ਜੇ ਅਸੀਂ ਸੱਸਾ ਸਿਰੀ ਲਿਖਣਾ, ਸੱਸਾ ਰਾਰੇ ਬਿਹਾਰੀ ਪਾਤੇ, ਉਹਦਾ ਸਰੀ ਬਣ ਗਿਆ, ਹਨਾ। ਇਸ ਕਰਕੇ ਪੈਰ ਚ ਰਾਰਾ ਪੈਂਦਾ, ਸ੍ਰੀਮਾਨ। ਸੋ ਹਟ ਜਾਂਦੇ ਆ, ਕਈ ਵਾਰ ਟੌਪਿਕ ਤੋਂ ਭੱਜ ਜਾਂਦੇ ਆ, ਅਕਸਰ ਹੀ ਹੁੰਦਾ। ਸਮਝਾਉਣ ਲਈ ਥੋੜ੍ਹਾ ਜਿਹਾ ਅਸੀਂ ਆਊਟ ਆਫ ਟਰੈਕ ਹੋ ਜਾਂਦੇ ਆ। ਸੋ ਹਰ ਵੀਡੀਓ ਨੂੰ, ਇਹ ਤਾਂ YouTube ਤੇ ਪਈ ਆ, ਜਦੋਂ ਕਦੇ ਭੁੱਲ ਗਏ ਫਿਰ ਤੁਸੀਂ ਉਹਨੂੰ ਵੀਡੀਓ ਵਾਚ ਕਰਕੇ ਦੁਬਾਰਾ ਸਿੱਖ ਸਕਦੇ ਹੋ ਤੇ ਪ੍ਰੈਕਟਿਸ ਕਰਿਆ ਕਰੋ, ਸਿੱਖ ਜਾਓਗੇ। ਵੱਧ ਰਹੇ ਹਾਂ ਅਸੀਂ ਪੰਜਾਬੀ ਸਿੱਖਣ ਵੱਲ ਤੇ ਅੱਗੋਂ ਦੋ ਦੋ ਮਾਤਰਾਵਾਂ ਇਕੱਠੀਆਂ ਹੀ ਚੱਲਣਗੀਆਂ। ਧੰਨਵਾਦ, ਸ਼ੁਕਰੀਆ। ਦੇਖਦੇ ਰਹੋ, ਹੱਸਦੇ ਵਸਦੇ ਤੰਦਰੁਸਤ ਰਹੋ।